ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਇਹ ਵੀ ਇੱਕ ਬਾਰਡਰ ਦੀ ਵੀਡੀਓ ਹੈ। ਇਹ ਬਾਰਡਰ ਜਿਹੜਾ ਇਹ ਬਹੁਤ ਹੀ ਸੌਖਾ ਹੈ। ਇਹਦੇ ਆਪਾਂ ਜਿਹੜੀ ਮਰਜ਼ੀ ਕੋਟੀ ਤੇ ਪਾ ਲਓ, ਜਿਵੇਂ ਆਪਣੀਆਂ ਕੋਟੀਆਂ ਆਪਾਂ ਬੁਣਦੇ, ਬੱਚੇ ਤੇ ਪਾ ਲਓ, ਨਾਲ ਨਾਲ ਪੱਟੀ ਤੇ ਜਾਣ ਦੇ ਬਹੁਤ ਜ਼ਿਆਦਾ ਪਿਆਰਾ ਬਣਦਾ ਹੈ। ਇਹਦਾ ਜਿਹੜਾ ਤਰੀਕਾ ਜੀ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਕੀ ਕਰਨਾ ਜੀ, ਪਹਿਲਾਂ ਇੱਕ ਕੁੰਡਾ ਇੱਕ ਕੁੰਡਾ ਫੋਕਾ, ਇੱਕ ਕੁੰਡਾ ਪੁੱਠਾ ਬੁਣਨਾ। ਆਪਾਂ ਧਾਗਾ ਆਪਦੇ ਵੱਲ ਨੂੰ ਹੀ ਰੱਖਣਾ। ਚਲ ਮੈਂ ਤੁਹਾਨੂੰ ਮਾੜਾ ਜਿਹਾ ਬੁਣ ਕੇ ਦਿਖਾ ਦਿੰਦੀ ਹਾਂ। ਵੈਸੇ ਜਿਹੜਾ ਕੁੰਡਾ ਪਹਿਲਾਂ ਪੁੱਠਾ ਸੀਗਾ, ਪਹਿਲੇ ਨੂੰ ਤਾਂ ਬੁਣ ਹੀ ਲਓ ਜਿਵੇਂ, ਧਾਗਾ ਧਾਗਾ ਆਪਦੇ ਵੱਲ ਨੂੰ ਹੀ ਰੱਖਣਾ। ਇਹਨੂੰ ਲਾਹ ਲਓ, ਆਪਦੇ ਵੱਲ ਨੂੰ ਹੀ ਭਰਨਾ, ਜਿੱਧਰ ਆਪਾਂ ਬੈਠੇ ਹਾਂ ਇੱਧਰ ਨੂੰ ਭਰ ਲਓ ਪੁੱਠਾ ਹੀ। ਇਹਨੂੰ ਲਾਹ ਦਿਓ ਬਸ, ਬਿਨਾਂ ਬੁਣੇ ਤੋਂ ਇਹਨੂੰ ਲਾਹ ਦੇਣਾ। ਫਿਰ ਕੀ ਕਰਨਾ ਜੀ, ਆਹ ਫਿਰ ਪੁੱਠਾ ਬੁਣ ਦੇਣਾ, ਫਿਰ ਲਾਹ ਲਓ, ਫਿਰ ਪੁੱਠਾ ਬੁਣ ਦਿਓ, ਫਿਰ ਲਾਹ ਲਓ, ਫਿਰ ਪੁੱਠਾ ਬੁਣ ਦਿਓ। ਧਾਗਾ ਆਪਦੇ ਵੱਲ ਨੂੰ ਹੀ ਰੱਖਣਾ। ਇਹਦਾ ਮਤਲਬ ਬਹੁਤ ਹੀ ਫਾਇਦਾ ਜੀ। ਇੱਕ ਤਾਂ ਇਹ ਬਾਰਡਰ ਦੇ ਕੰਮ ਦਾ, ਨੰਬਰ ਦੋ ਦੇ ਉੱਤੇ ਇਹਦੇ ਆਪਾਂ ਡਿਜ਼ਾਈਨ ਬਣਾ ਸਕਦੇ ਹਾਂ ਕੋਟੀਆਂ ਦੇ ਵਿੱਚ। ਕਿਸੇ ਵੀ ਬੱਚੇ ਦੀ ਕੋਟੀ ਦਾ ਡਿਜ਼ਾਈਨ ਬਣਾ ਲਓ, ਪੱਟੀ ਦੇ ਨਾਲ ਨਾਲ ਥੋੜ੍ਹੇ ਜਿਹੇ ਸਿੱਧੇ ਕੁੰਡੇ ਰੱਖ ਲਓ, ਉਹਨਾਂ ਨੂੰ ਕੋਈ ਹੋਰ ਪੱਛਮ ਲੈ ਕੇ ਉਹ 'ਤੇ ਡਿਜ਼ਾਈਨ ਦੀ ਤਰ੍ਹਾਂ ਬੁਣ ਦਿਓ। ਆਹ ਲਓ ਜੀ, ਆਹ ਆਪਣਾ ਬਾਰਡਰ ਹੈ। ਇਹ ਇਹ ਇਹੀ ਆਪਣਾ ਡਿਜ਼ਾਈਨ ਬਣ ਜਾਂਦਾ। ਹੁਣ ਮੈਂ ਜੀ ਇੱਕ ਆਪਣੀ ਆਪ ਦੀ ਕੋਟੀ ਸੀਗੀ ਇਹ, ਇਹ ਮੈਂ ਘਰੇ ਪਾਉਣ ਨੂੰ ਬਣਾਈ ਹੈ ਜਿਵੇਂ, ਕਿਉਂਕਿ ਇਹਦੀਆਂ ਬਾਹਾਂ ਉੱਚੀਆਂ ਰੱਖੀਆਂ, ਜਦੋਂ ਆਪਾਂ ਕੰਮ ਕਰਦੇ ਹਾਂ, ਭਾਂਡੇ ਮਾਂਜਦੇ ਹਾਂ ਤੇ ਬਾਹਾਂ ਭਿੱਜ ਜਾਂਦੀਆਂ। ਆਹੀ ਆਹੀ ਵਾਲਾ ਡਿਜ਼ਾਈਨ ਪਾਇਆ ਜੀ ਮੈਂ ਇਹੀ। ਇੱਕ ਕੁੰਡਾ ਫੋਕਾ ਲਾਇਆ, ਇੱਕ ਬੁਣਿਆ, ਇੱਕ ਫੋਕਾ ਲਾਇਆ, ਇੱਕ ਬੁਣਿਆ। ਇਹਦਾ ਬਹੁਤ ਹੀ ਮਤਲਬ ਸੋਹਣਾ ਲੱਗ ਰਿਹਾ ਹੈ ਇਹ। ਇਹਦੀਆਂ ਬਾਹਾਂ ਮੈਂ ਥੋੜ੍ਹੀਆਂ ਜਿਹੀਆਂ ਮੂਹਰੋਂ ਖੁੱਲ੍ਹੀਆਂ ਰੱਖ ਲਈਆਂ, ਜੇ ਤਾਂ ਵੀ ਚੜਾਉਣੀਆਂ ਪੈ ਜਾਣ ਤਾਂ ਤਾਂ ਚੜ੍ਹਾ ਲਓ। ਪੂਰੀ ਖੁੱਲ੍ਹੀ ਬਾਂਹ ਰੱਖੀ ਇਹਦੀ ਮੈਂ। ਇੱਕ ਇਹਦੀ ਜਿਹੜਾ ਸਭ ਤੋਂ ਸੌਖਾ ਇਹ ਕਿਉਂ ਹੈ ਜੀ, ਇਹ ਕਿਉਂਕਿ ਇਹਦੀ ਫੱਟੀ ਨਹੀਂ ਬੁਣਨੀ, ਮੈਂ ਫੱਟੀ ਬੁਣਨੀ ਨਹੀਂ ਪੈਂਦੀ। ਬਹੁਤ ਹੀ ਜ਼ਿਆਦਾ ਸੌਖਾ ਇਹਦਾ ਇਹ ਤਰੀਕਾ, ਇਹਦੀ ਫੱਟੀ ਨਹੀਂ ਬੁਣਨੀ ਪੈਂਦੀ। ਮੂਹਰੇ ਦੋ ਕੁੰਡੇ ਹੋਣਗੇ, ਜਦੋਂ ਆਪਾਂ ਇੱਧਰਲੇ ਪਾਸੇ ਹੋਵਾਂਗੇ, ਇਸ ਪਾਸੇ ਖੱਬੇ ਪਾਸੇ, ਤਾਂ ਦੋ ਕੁੰਡੇ ਫੋਕੇ ਲਾ ਲਓ ਸ਼ੁਰੂ 'ਚ ਹੀ। ਫੋਕੇ ਲਾ ਕੇ ਤੇ ਇਹਨਾਂ ਨੂੰ ਬਾਕੀ ਸਿਲਾਈ ਉਵੇਂ ਬੁਣ ਦਿਓ। ਬਸ ਇੱਕ ਕੁੰਡਾ ਬੁਣ ਲਓ, ਇੱਕ ਫੋਕਾ ਲਾ ਲਓ, ਇੱਕ ਬੁਣ ਲਓ, ਪੁੱਠੀ ਸਿਲਾਈ ਸਾਰੀ ਪੁੱਠੀ। ਤੇ ਅਖੀਰ ਦੇ ਉੱਤੇ ਜਦੋਂ ਪੁੱਠੀ ਸਿਲਾਈ ਪਾਵਾਂਗੇ ਉਦੋਂ ਦੋਨੇ ਬੁਣ ਲਓ। ਸ਼ੁਰੂ ਵਿੱਚ ਦੋਨੇ ਫੋਕੇ ਲਾ ਲਓ ਤੇ ਪੁੱਠੀ ਵਿੱਚ ਸਾਰੇ ਦੋਨੇ ਬੁਣ ਲਓ। ਇਸ ਤਰ੍ਹਾਂ ਜਦੋਂ ਇੱਧਰਲਾ ਪਾਸਾ ਬੁਣਾਂਗੇ, ਇਹਦੇ ਵਿੱਚ ਆਪਾਂ ਪਹਿਲਾਂ ਜਦੋਂ ਪਾਵਾਂਗੇ ਇੱਕ ਫੋਕਾ, ਇੱਕ ਬੁਣਾਂਗੇ ਬੁਣਾਂਗੇ, ਉਦੋਂ ਅਖੀਰ 'ਤੇ ਜਦੋਂ ਦੋ ਕੁੰਡੇ ਰਹਿ ਗਏ ਉਹਨਾਂ ਨੂੰ ਪਿੱਛੇ ਧਾਗਾ ਕਰਕੇ ਫੋਕੇ ਲਾ ਲਓ, ਪੁੱਠੀ ਵੇਲੇ ਉਹਨਾਂ ਨੂੰ ਬੁਣ ਦਿਓ। ਤਾਂ ਕਰਕੇ ਆਪਾਂ ਨੂੰ ਫੱਟੀ ਵੀ ਨਹੀਂ ਬੁਣਨੀ ਪੈਣੀ ਅਲੱਗ, ਜਿਵੇਂ ਕੋਟ ਟਾਈਪ ਬਣ ਜੂ। ਬਹੁਤ ਹੀ ਸੌਖੀ ਆਪਾਂ ਜਿਹੜੀ ਇਹਨੂੰ ਬੁਣ ਲਾਂਗੇ, ਕਿਉਂਕਿ ਮੈਂ ਤਾਂ ਤੁਹਾਨੂੰ ਕਹਾਂ ਜੀ, ਮੇਰੀ ਤਾਂ ਸੀਗੀ ਪੁਰਾਣੀ ਜੈਕਟ ਸੀਗੀ, ਉਹ ਲੂਜ਼ ਹੋ ਗਈ ਸੀਗੀ, ਉਹ ਮੈਂ ਉਧੇੜ ਲਈ ਅਤੇ ਉਧੇੜ ਕੇ ਫਿਰ ਮੈਂ ਇਹਨੂੰ ਘਰੇ ਪਾਉਣ ਵਾਸਤੇ ਆਪਦੀ ਆਹ ਵਾਲੀ ਕੋਟੀ ਬੁਣ ਲਈ। ਆਹ ਡਿਜ਼ਾਈਨ ਬਹੁਤ ਪਿਆਰਾ ਲੱਗਦਾ, ਬਹੁਤ ਸੋਹਣੀਆਂ ਇਹਦੀਆਂ ਮਤਲਬ ਬਾਹਾਂ ਜਿਹੜੀਆਂ ਇਹਨੂੰ ਉੱਚੀਆਂ ਉੱਚੀਆਂ ਮੇਰੇ ਇਹ ਨਾਲ ਇੱਕ ਤਾਂ ਇੱਕ ਫਿਰ ਇਹ ਤਾਂਹ ਚੜਾਉਣ ਵਾਸਤੇ ਵੀ ਮੂਹਰੋਂ ਖੁੱਲ੍ਹੀਆਂ ਰੱਖੀਆਂ। ਬਾਅਦ ਵਿੱਚ ਕਰੋਸ਼ੀਏ ਨਾਲ ਮੈਂ ਥੋੜ੍ਹੀ ਥੋੜ੍ਹੀ ਬੀਡਿੰਗ ਕਰਤੀ ਹੈ। ਫਿਰ ਥੋੜ੍ਹੀ ਜਿਹੀ ਤਾਂ ਮਤਲਬ ਬਣਾਉਣੀ ਪੈਂਦੀ ਆਪਾਂ ਨੂੰ। ਤੁਸੀਂ ਭਾਵੇਂ ਇਹਦੇ ਨਾਲ ਚਾਰ ਚਾਰ ਉਂਗਲਾਂ ਮੂਹਰੇ ਕਰੋਸ਼ੀਆ ਕਰ ਲਓ, ਤਿੰਨ ਤਿੰਨ ਉਂਗਲਾਂ, ਉਹਦੇ 'ਤੇ ਡਿਜ਼ਾਈਨਿੰਗ ਬਣਾ ਦਿਓ, ਹੋਰ ਵੀ ਪਿਆਰਾ ਬਣ ਜੂ। ਬਾਂਹ ਥੋੜ੍ਹੀ ਜਿਹੀ ਇੰਨੀ ਕੁ ਘੱਟ ਰੱਖ ਲਓ, ਉਹ ਤੋਂ ਬਾਅਦ ਡਿਜ਼ਾਈਨਿੰਗ ਨਾਲ ਕੁਛ ਪਾ ਲਓ ਕਰੋਸ਼ੀਏ 'ਤੇ, ਹੋਰ ਵੀ ਪਿਆਰਾ ਬਣ ਜੂਗਾ, ਸੋਹਣਾ ਲੱਗਦਾ ਅੱਜ ਕੱਲ੍ਹ ਦੇ ਹਿਸਾਬ ਨਾਲ। ਮੈਨੂੰ ਤਾਂ ਬਹੁਤ ਵਧੀਆ ਇਹ ਲੱਗਦਾ ਜੀ, ਆਰਾਮਦਾਇਕ, ਕਿਉਂਕਿ ਬਾਹਾਂ ਭਿੱਜ ਜਾਂਦੀਆਂ ਮੁੜ ਕੇ ਤਾਂ ਉਹਨਾਂ 'ਚ ਹੋਰ ਔਖਾ ਹੋ ਜਾਂਦਾ ਤਾਂਹ ਨੂੰ ਚੜਾਉਣੀਆਂ, ਤਾਂਹ ਚੜ੍ਹਾ ਚੜ੍ਹਾ ਕੇ ਵੀ ਲੂਜ਼ ਹੋ ਜਾਂਦੀਆਂ ਹੌਲੀ ਹੌਲੀ। ਇਸ ਕਰਕੇ ਤੁਸੀਂ ਜ਼ਰੂਰ ਟਰਾਈ ਕਰੋ ਜੀ, ਬਹੁਤ ਸੌਖਾ ਡਿਜ਼ਾਈਨ ਹੈ ਔਰ ਬਹੁਤ ਹੀ ਸੋਹਣਾ ਲੱਗਦਾ। ਬਾਡਰ ਬਣਾਉ ਲਓ, ਬਾਡਰ ਬਣਨੇ, ਬਾਡਰ ਬਣ ਜਾਣਗੇ ਵਾਧੂ, ਜਿਹਦੇ ਮਰਜ਼ੀ ਪਾਓ। ਨਾਲ ਨਾਲ ਤੁਸੀਂ ਆਪਾਂ ਬੱਚੇ ਦੇ ਜਿਵੇਂ ਆ ਪੰਜ ਪੰਜ ਛੇ ਛੇ ਕੁੰਡੇ ਸਿੱਧੇ ਰੱਖ ਲਓ, ਬਾਕੀ ਸਾਰੀ ਚਾਰ ਡਿਜ਼ਾਈਨ ਪਾ ਦਿਓ। ਇਹ ਕੁੰਡਿਆਂ ਨੂੰ ਫਿਰ ਆਪਾਂ ਉੱਤੇ ਕਢਾਈ ਕਰ ਸਕਦੇ ਹਾਂ ਟੇਢੀ ਕਰ ਕਰਕੇ, ਜਿਵੇਂ ਆਪਾਂ ਆਮ ਕੋਈ ਵੀ ਕਢਾਈ ਕਰ ਲਓ, ਕਿਹੜਾ ਮਰਜ਼ੀ ਟਾਂਕਾ ਬਣਾ ਕੇ, ਜਿਵੇਂ ਬੱਚੇ ਦੇ ਬਹੁਤ ਪਿਆਰਾ ਲੱਗੂਗਾ। ਬਾਹਾਂ ਵਿੱਚ ਸ਼ੁਰੂ ਤੇ ਕਰ ਲਓ, ਇੰਨਾ ਕੁ ਸਿੱਧਾ ਰੱਖ ਕੇ ਉਹਦੇ 'ਤੇ ਕਢਾਈ ਕਰ ਦਿਓ ਜਿਵੇਂ ਵੀ ਹੈ। ਲੱਗ ਉਮੀਦ ਕਰਦੀ ਪਸੰਦ ਕਰੋਗੇ ਜੀ। ਬਹੁਤ ਬਹੁਤ ਮਿਹਰਬਾਨੀ। ਨਾ ਸਮਝ ਆਈ ਤਾਂ ਫਿਰ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਿਓ, ਮੈਂ ਤੁਹਾਨੂੰ ਦੁਬਾਰਾ ਬੁਣ ਕੇ ਵਿਖਾ ਦੂੰਗੀ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।